ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, kismat deep ਚੈਨਲ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਪਸ਼ਮੀਨੇ ਦੇ ਨਵੇਂ ਡਿਜ਼ਾਈਨ ਆ ਚੁੱਕੇ ਨੇ ਜੀ। ਏਕੇ ਬ੍ਰਾਂਡ ਰਹੂਗਾ, ਪਿਓਰ ਸ਼ਿਮਰ ਦਾ ਸੂਟ ਰਹੂਗਾ ਜੀ, ਮੈਚਿੰਗ ਸੂਟ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਆ ਜੀ। ਇਹ ਹੈਗਾ ਫਸਟ ਕਲਰ। ਪਸ਼ਮੀਨੇ ਦੇ ਸੂਟ ਰਹਿਣਗੇ ਜੀ ਵਿੰਟਰ ਵੇਅਰ ਵਾਸਤੇ, ਸਰਦੀਆਂ ਵਾਸਤੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਨੇ ਸਾਰੇ ਹੀ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਊਗੀ ਜੀ। ਪ੍ਰਾਈਸ ਹੋਊਗਾ ਅੱਠ ਸੌ ਰੁਪਏ। ਡਿਜ਼ਾਈਨ ਸਾਰੇ ਬਹੁਤ ਪਿਆਰੇ ਨੇ ਜੀ। ਮੈਚਿੰਗ ਸੂਟ ਰਹਿਣਗੇ ਜੀ, ਢਾਈ ਦੀ ਸ਼ਰਟ ਰਹੇਗੀ, ਢਾਈ ਦੀ ਬਾਟਮ। ਕੋਈ ਵੀ ਕਲਰ ਐਵੇਂ ਦਾ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਸਾਰੇ ਕਲਰ ਆਪਾਂ ਬਹੁਤ ਪਰਸਨਲੀ ਸਿਲੈਕਟ ਕਰਕੇ ਲੈ ਕੇ ਆਉਂਦੇ ਆ ਜੀ। ਬਹੁਤ ਸੋਹਣੇ ਕਲਰ ਨੇ ਸਾਰੇ, ਸਾਰੇ ਤਰ੍ਹਾਂ ਦੇ ਹੀ ਕਲਰ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਲੈਣਾ ਜੀ ਤੇ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਬੁੱਕ ਕਰਾਉਣਾ। ਨੈਕਸਟ ਕਲਰ ਦਿਖਾਉਂਦੇ ਆ ਜੀ, ਉਹ ਵੀ ਬਹੁਤ ਪਿਆਰਾ। ਦੇਖੋ ਜੀ, ਏਕੇ ਬ੍ਰਾਂਡ ਦਾ ਸੂਟ ਰਹੂਗਾ ਜੀ, ਨਾਨ ਬ੍ਰਾਂਡ ਦਾ ਨਹੀਂ ਹੈਗਾ। ਪਸ਼ਮੀਨਾ ਦਾ ਸੂਟ ਰਹੂਗਾ। ਤੇ ਨੈਕਸਟ ਦਿਖਾਉਂਦੇ ਆ ਜੀ ਬੁਟੀਕ ਪੀਸ, ਜੋ ਆਪਾਂ ਟਿਸ਼ੂ ਤੇ ਰੈਡੀ ਕਰਵਾਏ ਨੇ ਪਿਓਰ ਤੇ। ਦੇਖੋ ਜੀ, ਇਹ ਹੈਗਾ ਘੇਰਾ, ਘੇਰਾ ਰਹੂਗਾ ਇਹਦਾ ਇੱਕੀ ਤੇ ਬਾਜੂ ਆਪਾਂ ਰੈਡੀ ਕਰਵਾਈ ਆ। ਕਲਰ ਤੁਹਾਨੂੰ ਦਿਖਾ ਦਿੰਨੇ ਆ। ਇੱਕ ਤਾਂ ਜੀ ਆਪਾਂ ਇਹ ਟਿਸ਼ੂ ਦੇ ਉੱਪਰ ਰੈਡੀ ਕਰਵਾਇਆ ਜੀ ਤੇ ਨੈਕਸਟ ਆਪਾਂ ਇੱਕ ਔਰਗੈਂਜ਼ਾ ਦੇ ਉੱਪਰ ਕਰਵਾਇਆ। ਉਹਦੇ ਕਲਰ ਵੀ ਤੁਹਾਨੂੰ ਆਪਾਂ ਸ਼ੋਅ ਕਰਵਾਉਣੇ ਆ। ਇਹਨਾਂ ਵਿੱਚੋਂ ਜੋ ਵੀ ਕਲਰ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਭੇਜੋ। ਇਹ ਬੁਟੀਕ ਪੀਸ ਰਹਿਣਗੇ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਪੰਜਾਹ, ਵਿਦਆਊਟ ਦੁਪੱਟਾ ਸੂਟ ਰਹੂਗਾ। ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਵਾਲੇ ਔਰਗੈਂਜ਼ਾ ਦੇ ਉੱਪਰ ਰੈਡੀ ਕਰਵਾਇਆ ਜੀ ਸੇਮ ਡਿਜ਼ਾਈਨ ਆਪਾਂ। ਇਹਨਾਂ ਵਿੱਚੋਂ ਜੋ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਉਹਦਾ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਜਿਹੜਾ ਬੈਸਟ ਕਮੈਂਟਰ ਆ, ਉਹ ਆਪਾਂ ਇੱਕ ਵੀਕ ਦੇ ਵਿੱਚ ਵਿੱਚ ਕੱਢਾਂਗੇ ਜੀ। ਤੁਸੀਂ ਮੇਰੀ ਵੀਡੀਓ ਦਾ ਸਟੇਟਸ ਆਪਣੇ WhatsApp ਦੇ ਉੱਪਰ ਲਗਾਉਣਾ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ।